ਉਹ ਪਹਿਲਾ ਦੁਖੀਆ ਸੰਸਾਰ ਤੇ ਉਹ ਬੰਦਾ ਓਏ ਜੀ ਜੀ ਦਾ ਜਿਹੜਾ ਕਰਜ਼ਦਾਰ ਹੋਵੇ। ਦੂਜਾ ਸੰਸਾਰ ਤੇ ਦੁਖੀਆ ਉਹ ਬੰਦਾ ਓਏ ਜਿਹਦਾ ਪੁੱਤ ਨਾ ਆਗਿਆਕਾਰ ਹੋਵੇ। ਤੀਜਾ ਸੰਸਾਰ ਤੇ ਦੁਖੀਆ ਉਹ ਬੰਦਾ ਓਏ ਜਿਹਦੇ ਘਰ ਬਈ ਕੁਲੱਛਣੀ ਨਾਰ ਹੋਵੇ।
ਗੁਰੂਆ ਇੰਨੇ ਦੁਆਪਰ
ਆ ਗਿਆ।
ਗੁਰੂਆ ਇੰਨੇ
ਦੁਆਪਰ ਆ ਗਿਆ।
ਜਦ ਕ੍ਰਿਸ਼ਨ ਹੋਏ ਹੋ ਇੱਕ ਸੀ ਰਾਣੀ ਰੁਕਮਣੀ।
ਅਵਤਾਰ।
ਮੈਂ ਵਰਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਾਲਾਨਾ ਜੋੜ ਮੇਲਾ ਮਾਤਾ ਸੀਤਲਾ ਕੁਰਾਲੀ ਵਿਖੇ, ਜਿੱਥੇ ਪੁਰਾਤਨ ਗੀਤ ਸੰਗੀਤ ਨੂੰ ਲੈ ਕੇ ਇੱਕ ਜਥਾ ਮਲੌਦ ਦੇ ਕੋਲ ਗੋਸਲਾਂ ਤੋਂ ਮੌਜੂਦ ਹੈ। ਸੋ ਸਾਰੇ ਪ੍ਰੋਗਰਾਮ ਦੀਆਂ ਦਿਖਾਵਾਂਗੇ ਝਲਕੀਆਂ, ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਦੀ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਉਹ ਪਹਿਲਾ ਦੁਖੀਆ ਸੰਸਾਰ ਤੇ ਉਹ ਬੰਦਾ ਓਏ ਜੀ ਜੀ ਦਾ ਜਿਹੜਾ ਕਰਜ਼ਦਾਰ ਹੋਵੇ। ਉਹ ਪਹਿਲਾ ਦੁਖੀਆ ਸੰਸਾਰ ਤੇ ਉਹ ਬੰਦਾ ਓਏ ਜੀ ਜੀ ਦਾ ਜਿਹੜਾ ਕਰਜ਼ਦਾਰ ਹੋਵੇ। ਓਏ ਦੂਜਾ ਸੰਸਾਰ ਤੇ ਦੁਖੀਆ ਉਹ ਬੰਦਾ ਓਏ ਜਿਹਦਾ ਪੁੱਤ ਨਾ ਆਗਿਆਕਾਰ ਹੋਵੇ। ਉਹ ਤੀਜਾ ਸੰਸਾਰ ਤੇ ਦੁਖੀਆ ਉਹ ਬੰਦਾ ਓਏ ਜਿਹਦੇ ਘਰ ਬਈ ਕੁਲੱਛਣੀ ਨਾਰ ਹੋਵੇ। ਓਏ ਚੌਥਾ ਸੰਸਾਰ ਤੇ ਦੁਖੀਆ ਉਹ ਬੰਦਾ ਓਏ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ।
ਮਈਆਂ ਆ ਗਈਆਂ ਮਗਰੇ
ਮਾਹੀ ਨਾ ਦਿਸਿਆ ਹੀਰ ਨੂੰ।
ਹਾਂ ਦੀ ਮਾਹੀ
ਨਾ ਦਿਸਿਆ ਹੀਰ ਨੂੰ।
ਕਹਿੰਦੀ ਨਾ ਰੋ,
ਨਾ ਰੋ, ਨਾ ਰੋ ਨੀ।
ਤੇਰੇ ਰੋਂਦੀ ਵਾਲੇ
ਕੱਪੜੇ ਭਿੱਜ ਗਏ ਨੀ।
ਮੁੰਡੇ ਕਾਜ਼ੀਆਂ ਦੇ
ਦਾਰੂ ਪੀਣ ਗਿੱਜ ਗਏ ਨੀ।
ਘਰ ਪੰਡਤਾਂ ਦੇ
ਮੁਰਗੇ ਰਿੱਝ ਗਏ ਨੀ।
ਜੱਗ ਟੁੱਟ ਗਿਆ
ਸਾਰੀ ਦੁਨੀਆ ਦਾ।
ਕਿਸੇ ਸੰਗ
ਨਾਲ ਮੇਲੇ ਹੋਣਗੇ।
ਵਿਛੜ ਗਿਆ ਜੀ ਇਹਨਾਂ ਰੂਹਾਂ ਦੇ। ਮਈਆਂ ਆ ਗਈਆਂ ਮਗਰੇ
ਮਾਹੀ ਨਾ ਦਿਸਿਆ ਹੀਰ ਨੂੰ।
ਅੱਜ ਦਿਨ ਖੈਰ ਖੁਦਾ
ਜੇ ਬੰਦ ਹੋਵੇ ਕਰਦਾ।
ਸੁੰਨੀਆਂ ਮਈਆਂ ਦੇਖ
ਕੇ ਟੋਪੂ ਪੈਂਦੇ ਹੀਰ ਦੇ।
ਮੈਂ ਸਦਕੇ ਧਰਾ ਥਰ ਕੰਬਦਾ ਚੰਦਰਾ।
ਮਨ ਦੀ ਰਜਨੀ ਤਰਦਾ। ਮਨ ਦੀ ਰਜਨੀ ਤਰਦਾ।
ਚਿੱਟੇ ਸਿਆਲਾਂ ਦੇ ਤਾਂ
ਪਾਲਣ ਤੁਰ ਪਈ ਰਾਹੀ ਨੂੰ।
ਪਤਾ ਲੈ ਹੀਰ ਨੇ
ਹੋ ਗਏ ਸੀ ਦਰ ਦਰ ਦਾ।
ਪਤਾ ਹੀਰ ਦੀ
ਤਾਰੋ ਦਾਏ ਵਿੱਚ ਬੇਲੇ ਦੇ।
ਮੈਂ ਸਦਕੇ ਦਮਾਂ
ਬਾਝ ਗੁਲਾਮੀ ਹੈ ਸ਼ਾਲਾ ਵੀ ਬਣਦਾ।
ਹਰ ਮੈਦਾਨ ਫਤਿਹ ਬਖਸ਼ੇ।
ਗੁਰੂਆ ਇੰਨੇ ਦੁਆਪਰ
ਆ ਗਿਆ।
ਗੁਰੂਆ ਇੰਨੇ
ਦੁਆਪਰ ਆ ਗਿਆ।
ਜਦ ਕ੍ਰਿਸ਼ਨ ਹੋਏ ਹੋ ਇੱਕ ਸੀ
ਅਵਤਾਰ। ਰਾਣੀ ਰੁਕਮਣੀ। ਆ ਗਿਆ।
ਪੂਰਨ ਹੋਏ ਰਾਣੀ
ਅਵਤਾਰ। ਨੂਣਾ ਦੀ ਬੇੜੀ ਡੁੱਬ ਗਈ।
ਰਾਣੀ ਨੂਣਾ ਦੀ
ਬੇੜੀ ਡੁੱਬ ਗਈ।
ਜਿਹੜੀ ਕਰਦੀ
ਪੁੱਤਰ ਸੇ ਪਿਆਰ।
ਹੋ ਚਾਰ ਪੈਰ
ਟੁੱਟ ਗਏ ਧਰਮ ਦੇ।
ਹੋ ਚਾਰ ਪੈਰ ਟੁੱਟ ਗਏ ਡਿੱਗਿਆ
ਧਰਮ ਦੇ। ਮੂੰਹ ਦੇ ਭਾਰ।
ਹੋ ਵਿਛ ਗਏ
ਵਿਛਾਉਣੇ ਪਾਪ ਦੇ।
ਵਿਛ ਗਏ ਵਿਛਾਉਣੇ ਧਰਮ
ਪਾਪ ਦੇ। ਉਡਾਰੀ ਮਾਰ।
ਉਹ ਕਾਗ ਨਾ ਬੜੇ ਵਿੱਚ ਛੱਤ ਦੇ।
ਹਰ ਮੈਦਾਨ ਫਤਿਹ ਬਖਸ਼ੇ।
ਹੋ ਕਾਗ ਨਾ
ਬੜੇ ਵਿੱਚ ਛੱਤ ਦੇ।
ਹੋ ਇੱਲ ਨਾ
ਬੜੇ ਜੁਗ ਚਾਰ।
ਹੋ
ਮੈਂ ਕੱਲਿਆ ਪਰਦੇਸ ਕੋ।
ਹੋ ਮੈਂ
ਚੱਲਿਆ ਪਰਦੇਸ ਕੋ।
ਰਾਜਾ ਤੇਰਾ ਲੈ
ਬਣਾ ਲਿਆ ਯਾਰ। ਕੇ ਖੰਡਾ ਸਿਰ ਵੱਢ ਦਿਆਂ।
ਨੀ ਹੁਣ
ਲਾ ਦੇ ਤਨ ਦੇ ਕੱਪੜੇ, ਸਭੇ ਸ਼ਿੰਗਾਰ, ਮਾਰ ਕੇ ਬੂਹੇ ਚੋਂ ਕੱਢਤੀ।
ਲਾ ਦੇ ਧੱਕੇ
ਜੋ ਸ਼ਰਮਾ ਸੀ ਕਰਦਾ।
ਬਣੇ ਰਹੋ ਦਾਤਿਓ, ਮਹਾਮਾਈ ਕਿਰਪਾ ਬਣਾਈ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਬਣੇ ਰਹੋ ਦਾਤਿਓ, ਬਣੇ ਰਹੋ।
ਨੰਗੇ ਪੈਰੀਂ ਉੱਠ ਕੇ
ਪਾਲਣ ਚੜ੍ਹ ਪਈ ਰਾਤ ਨੂੰ,
ਪੱਲੂ ਸਿਰ ਤੋਂ ਚੱਕਤਾ
ਜੋ ਸ਼ਰਮਾ ਸੀ ਕਰਦਾ।
ਨੰਗੇ ਪੈਰੀਂ ਉੱਠ ਕੇ ਪਾਲਣ
ਚੜ੍ਹ ਪਈ ਰਾਤ ਨੂੰ,
ਮੈਂ ਸਦਕੇ ਪੱਲੂ
ਸਿਰ ਤੋਂ ਚੱਕਤਾ
ਜੋ ਸ਼ਰਮਾ ਸੀ ਕਰਦਾ।
ਪੱਲੂ ਸਿਰ ਤੋਂ ਚੱਕਤਾ
ਜੋ ਸ਼ਰਮਾ ਸੀ ਕਰਦਾ।
ਕਦੇ ਪਲੰਗੋਂ ਪੈਰ ਨਾ
ਲਾਇਆ ਵੰਜਲੀ ਵਾਲੜਿਆ।
ਕਿਵੇਂ ਪਤਾ ਲੈ ਲਾਂ ਜੇ
ਹੋਵੇ ਅੱਜ ਸਰਦਾ।
ਵੰਜਲੀ ਵਾਲਿਆ, ਮੈਂ
ਅਰਜ਼ਾਂ ਕਰਦਾ ਤੇਰੀਆਂ।
ਖਾਂ ਦਾ ਪੋਤਾ ਤੇ ਬਾਬੂ ਦਾ ਭਤੀਜਾ। ਸੋ ਬੜੇ ਟਾਈਮ, 10 ਸਾਲ, 12 ਸਾਲ ਬਾਅਦ ਫੇਰ ਇੱਥੇ ਤੁਹਾਡੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਹੋਏ ਨੇ, ਸੋ ਸ਼ੁਕਰਗੁਜ਼ਾਰ ਆ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਦੋ ਚਾਰ ਕਲੀਆਂ ਜਿੰਨਾ ਵੀ ਟਾਈਮ ਮਿਲਦਾ। ਆਓ ਜੀ ਉਸਤਾਦ ਜੀ।